ਜੰਮੂ ਕਸ਼ਮੀਰ ਦੇ ਪਹਿਲਗਾਮ ਇਲਾਕੇ ਦੇ ਵਿੱਚ ਕੱਲ੍ਹ ਦਿਲ ਨੂੰ ਦਹਿਲਾ ਦੇਣ ਵਾਲਾ ਮੰਜ਼ਰ ਦਿਖਾਈ ਦਿੱਤਾ। ਆਤੰਕਵਾਦੀਆਂ ਦੇ ਵੱਲੋਂ 26 ਸਿਵਿਲੀਅਨਜ਼ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹਨਾਂ 26 ਸਿਵਿਲੀਅਨਜ਼ ਦੀ ਸ਼ਹਾਦਤ ਨੂੰ ਸ਼ਤ-ਸ਼ਤ ਨਮਨ। ਇਸ ਦੌਰਾਨ ਬਾਲੀਵੁੱਡ ਅਤੇ ਪੰਜਾਬੀ ਇੰਡਸਟਰੀ ਦੇ ਕਲਾਕਾਰਾਂ ਦਾ ਦਿਲ ਵੀ ਸਹਿਮਿਆ ਹੋਇਆ ਦਿਖਾਈ ਦਿੱਤਾ। ਪੰਜਾਬੀ ਕਲਾਕਾਰਾਂ ਦੇ ਵੱਲੋਂ ਉਹਨਾਂ 26 ਸਿਵਿਲੀਅਨਜ਼ ਦੇ ਇਸ ਦਰਦਨਾਕ, ਦਿਲ ਦਹਿਲਾਣ ਵਾਲੇ ਹਾਦਸੇ ਨੂੰ ਲਫ਼ਜ਼ਾਂ ਦੇ ਵਿੱਚ ਬਿਆਨ ਕਰਦੇ ਹੋਏ ਇਨਸਾਫ ਦੀ ਮੰਗ ਕੀਤੀ ਗਈ ਹੈ। ਪੰਜਾਬੀ ਗਾਇਕ ਜੱਸਾ ਢਿੱਲੋਂ ਨੇ ਸੋਸ਼ਲ ਮੀਡੀਆ ਤੇ ਸਟੋਰੀ ਪਾ ਲਿਖਿਆ, "Pahalgam attack, let's stand together against hate. Pray for the families, pray for strength. Violence will never silence love." ਇਸ ਤੋਂ ਬਾਅਦ ਕਾਕਾ ਵੱਲੋਂ ਲਿਖਿਆ ਗਿਆ, Pahalgam ਕਸ਼ਮੀਰ 'ਚ ਬਹੁਤ ਘਟੀਆ ਲੋਕਾਂ ਨੇ ਨਿਰਦੋਸ਼ ਲੋਕਾਂ ਦੀ ਜਾਨ ਲਈ। ਇਹ ਇੱਕ ਬਹੁਤ ਸ਼ਰਮਨਾਕ ਹਰਕਤ ਆ। ਅੱਤਵਾਦ ਮੁਰਦਾਬਾਦ, ਧਰਮ ਦਾ ਭੇਦਭਾਵ ਮੁਰਦਾਬਾਦ। ਦੱਸ ਦਈਏ ਕਿ ਜਿਨ੍ਹਾਂ 26 ਸਿਵਿਲੀਅਨਜ਼ ਦੇ ਉੱਪਰ ਆਤੰਕਵਾਦੀਆਂ ਦੇ ਵੱਲੋਂ ਹਮਲਾ ਕੀਤਾ ਗਿਆ, ਉਹ ਸਾਰੇ ਹੀ ਹਿੰਦੂ ਧਰਮ ਦੇ ਸੀ। ਮੌਕੇ ਤੇ ਮੌਜੂਦ ਇੱਕ ਲੇਡੀ ਦੇ ਵੱਲੋਂ ਦੱਸਿਆ ਗਿਆ ਕਿ ਦਹਿਸ਼ਤਗਰਦ ਪਹਿਲਾਂ ਪੁੱਛਦੇ ਸੀ ਕਿ ਤੁਸੀਂ ਕਿਹੜੇ ਧਰਮ ਤੋਂ ਹੋ, ਉਸ ਤੋਂ ਬਾਅਦ ਨਾਲ ਦੇ ਨਾਲ ਉਹਨਾਂ ਤੇ ਹਮਲਾ ਕਰਦੇ ਸੀ। ਪੰਜਾਬੀ ਐਕਟਰੈਸ ਤਨਵੀ ਦੇ ਵੱਲੋਂ ਲਿਖਿਆ ਗਿਆ, "Deeply saddened by the heinous attack in Pahalgam on innocent people. Heartfelt condolences to the families of the victims. Praying for peace and strength to the families of all those who lost their lives and justice to be served for this cruel act." Gippy Grewal ਵੱਲੋਂ ਲਿਖਿਆ ਗਿਆ, "This tragedy has shook my heart. All my prayers to the families of victims. Praying for Pahalgam." Ammy Virk ਵੱਲੋਂ ਲਿਖਿਆ ਗਿਆ, "Praying for Pahalgam." Neeru Bajwa ਦੇ ਵੱਲੋਂ ਤਸਵੀਰ ਸਾਂਝੀ ਕੀਤੀ ਗਈ। ਇਸ ਤਸਵੀਰ ਦੇ ਵਿੱਚ ਅਮਿਤ ਸ਼ਾਹ ਜੀ ਦੇ ਵੱਲੋਂ ਸ਼ਹੀਦ ਹੋਏ 26 ਸਿਵਿਲੀਅਨਸ ਨੂੰ ਸ਼ਹਾਦਤ ਦਿੱਤੀ ਜਾ ਰਹੀ ਹੈ, ਉਹਨਾਂ ਦੀ ਵਿਦਾਇਗੀ ਕੀਤੀ ਜਾ ਰਹੀ ਹੈ। ਉਸ ਤਸਵੀਰ ਨੂੰ ਸਾਂਝਾ ਕਰਦੇ ਹੋਏ Neeru ਬਾਜਵਾ ਵੱਲੋਂ ਲਿਖਿਆ, "Absolutely shameful. All families are in my prayers. I do hope justice will be served." Himanshi Khurana ਵੱਲੋਂ ਲਿਖਿਆ ਗਿਆ, "Deeply saddened by the loss of innocent lives of tourists in this shameless act of terrorism. Prayers to the affected families." Punjabi ਗਾਇਕ ਕੁਲਵਿੰਦਰ ਬਿੱਲਾ ਲਿਖਦੇ ਨੇ, "Heartbroken by the Pahalgam terror attack. Prayers for the victims and families. Justice must prevail." Satinder ਸੱਤੀ ਲਿਖਦੇ ਨੇ, "Our heartfelt prayers go out to the victims and their families affected by the heartbreaking Pahalgam attack. Wishing strength and peace during this difficult time." ਕੱਲ੍ਹ ਦੇ ਕਸ਼ਮੀਰ ਘਾਟੀ ਦੇ ਵਿੱਚ ਵਾਪਰੇ ਇਸ ਹਾਦਸੇ ਨੇ ਹਰ ਇੱਕ ਦਾ ਦਿਲ ਦਹਿਲਾ ਦਿੱਤਾ ਹੈ। ਹਰ ਇੱਕ ਦੀ ਅੱਖ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਪਰ ਟਿਕੀ ਹੋਈ ਹੈ। ਧਰਮ ਦੇ ਨਾਮ ਤੇ ਦਹਿਸ਼ਤਗਰਦੀ ਫੈਲਾਣਾ, ਅਨੇਕਾਂ ਲੋਕਾਂ ਦੇ ਘਰ ਉਜਾੜਦੇ ਨੇ। ਹਰ ਕੋਈ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।